ਸਮਾਂ ਹੈ ਨਹੀਂ, ਜਿਹੜੀ ਗੱਲ ਤਾਂ ਹੁਣ ਉਹ ਵੇਖ ਲੈ, ਸਾਰੇ ਵੱਡੇ ਜਾਨਵਰ ਉਹ ਲਾਲ ਰੰਗ ਦੇ ਖੜੇ ਸਾਰੇ।
6200 ਦਾ ਦੇਣਾ।
ਸਾਦਾ ਕਹਿਤਾ ਯਾਰ ਮੈਂ ਤੈਨੂੰ।
ਪੈਸੇ ਬਹੁਤ ਲੱਗ ਗਿਆ ਵੈਸੇ ਅੰਕਲ ਤੁਹਾਨੂੰ ਬੱਕਰੇ ਦੇ। ਆਹ ਬੱਕਰੇ ਦੇ ਬਾਈ 6200 ਰੁਪਈਆ ਯਾਰ।
ਜਾਇਦਾ 6200 ਬਣਾ।
6200 ਰੁਪਈਆ, ਪੈਸੇ ਬਹੁਤ ਲੱਗ ਗਏ ਆ।
ਸਮੇਂ ਦੇ ਹਿਸਾਬ ਨਾਲ ਹੀ ਰੱਖ।
ਫੜਾ ਦੇ ਰਾਜੂ, ਲਾ ਦੇ ਰੰਗ।
ਹੋ ਗਿਆ, ਕੋਈ ਗੱਲ।
ਲਾ ਦੇ, ਲਾ ਦੇ ਰੰਗ, ਕੋਈ ਗੱਲ ਨਹੀਂ।
ਲੈ ਫੜਾ ਪੈਸੇ, ਫੜਾ ਯਾਰ ਉਹਨੂੰ ਪੈਸੇ ਫੜਾ।
ਟੱਟੂ ਨੇ ਉਹਦਾ ਭੈਣ ਉਹਦਾ ਹੁਣ 12.5, 13 ਕਿਲੋ ਦਾ ਵਜਨ ਤੇ ਪੈਸੇ ਦੇ।
ਉਹ ਫੜਾ ਪੈਸੇ, ਬਹੁਤ ਲੱਗ ਗਏ।
ਫੜਾ ਦੇ, ਬਹੁਤ ਪੈਸੇ ਲੱਗ ਗਏ ਬਾਈ।
ਸਹੀ ਆ।
ਜਾਇਜ਼ ਪੈਸੇ ਲੱਗੇ ਆ। ਹਾਂ।
ਦੱਸੋ ਵੀਰੇ ਵੀ ਇੰਨੇ ਪੈਸੇ।
ਨਹੀਂ ਨਹੀਂ, ਸਹੀ ਲੱਗ ਗਏ ਬਾਈ, ਜਾਇਜ਼ ਪੈਸੇ ਲੱਗ ਗਏ, ਵਜਨ ਦੇ ਪੈਸੇ ਲੱਗ ਗਏ।
ਗਲਤ ਲੱਗ ਗਏ ਪਰ।
ਜੇ ਆਖ ਕੇ ਬਰੀਡ ਤੇ ਬਰੀਡ ਵਾਲਾ ਤਾਂ ਕੰਮ ਹੀ ਹੈ ਨਹੀਂ ਕੋਈ।
ਨਹੀਂ, ਸਗਨ ਸਕੀਮ।
ਬਰੀਡ ਵਾਲੇ ਵਪਾਰੀ ਆ।
ਨਹੀਂ, ਸਗਨ ਜਾਂ ਪਹਿਲੇ ਲਾ
ਹਾਂ, ਐ ਹੋ ਜਾਣਾ।
200 ਰੁਪਏ ਹੋਰ ਦੇ।
ਦੇ ਦੇ, ਚੱਲ ਯਾਰ, ਦੇ ਦੇ।
ਉਹ ਸਹੀ ਆ ਯਾਰ, 500 ਦੀ ਝਾਕ ਕਰਦਾ, 500 ਦੀ।
ਬਾਈ ਜੀ, ਗਲਤ ਪੈਸੇ ਨਹੀਂ ਲੱਗੇ।
ਮੇਰੀ ਗੱਲ ਸੁਣ, ਮੈਂ ਰੱਬ ਨੂੰ ਪੰਚਾਇਤ ਮੈਂ ਰੱਬ ਸਮਝਦਾ। ਮੇਰੀ ਇੱਧਰ ਗੱਲ ਸੁਣ ਇੱਕ ਮਿੰਟ, ਇੱਕ ਮਿੰਟ। ਚਾ ਨਹੀਂ, ਇੱਕ ਮਿੰਟ।
ਸਮਝਦਾ ਤੂੰ?
ਨਹੀਂ ਨਹੀਂ ਨਹੀਂ, ਤੇਰੀ ਓ ਯਾਰ ਇਹਨਾਂ ਦੀ ਮੰਨੀ ਜਾਂਦਾ ਯਾਰ ਇਹ। ਨਹੀਂ ਨਹੀਂ, ਉਹਨੇ ਦਾ ਮੈਂ ਲੈਣਾ ਨਹੀਂ, ਉਹਨਾਂ ਵਜਨ ਹੈ ਨਹੀਂਗਾ। ਫੇਰ ਤੂੰ ਉਹ ਅੜਨ ਵਾਲੇ ਕੰਮ ਨਾ ਕਰ।
ਓ ਯਾਰ ਐ ਨਾ ਲੈ।
ਹੁਣ ਤੂੰ
ਕੀ ਯਾਰ, ਹੁਣ ਮੇਰੀ ਗੱਲ ਸੁਣ।
ਕਿੰਨਾ ਤੂੰ ਕਿੰਨੀ ਕਸਰ ਹੈਗੀ?
ਚੱਲ 6.5 ਦਾ ਲੈ ਜਾ, 6.5 ਦਾ ਮੈਨੂੰ ਦਿੰਦਾ
ਆ ਲੈ ਫੜ।
ਆ ਫੜ।
ਚੱਕ।
ਹੁਣ ਬੋਲੀ।
ਚੱਲ ਕੋਈ ਨਹੀਂ,
ਉਹ ਮੇਰੇ ਕੰਮਾਂ 'ਚ ਫਰਕ ਆ, ਮੈਨੂੰ ਪਿੰਡ ਹੀ ਦਿੰਦੇ 6.5 ਵਾਲੇ ਦਾ।
ਓ ਬਸ ਹੁਣ।
ਯਾਰ ਹੁਣ ਮੇਰੀ ਓਏ ਯਾਰ, ਮੈਂ ਹੁਣ ਇਹਦੀ ਮੰਨ ਲਿਆ ਯਾਰ।
ਮੋੜਦਾ ਹੀ
ਉਹ ਫਿਰ ਤੂੰ ਤਾਂ ਯਾਰ ਹੁਣ ਮੂੰਹ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਭੈਣੀ ਆ ਵੀ। ਮੂੰਹ ਮੰਗੀ ਮੌਤ ਵੀ ਨਹੀਂ ਮਿਲਦੀ। ਉਹ ਮੂੰਹ ਮੰਗੀ ਮੌਤ ਨਹੀਂ ਮਿਲਦੀ।
ਬਾਊ ਜੀ।
ਜਿਹੜਾ ਭੈਣ ਦੇ
ਲਿਖਾਈ ਉਹ ਕਰਾ ਲੂ, ਲਿਖਾਈ ਉਹ ਕਰਾ ਲੂ। ਉਹ ਲਿਖਾਈ ਵੀ ਪੈਣੀ ਤੈਨੂੰ, ਉਹ ਲਿਖਾਈ ਉਹ।
ਉਹ ਲਿਖਾਈ ਵੀ ਪੈਣੀ ਆ।
ਬਾਈ ਨੇ ਕਹਿੰਦਾ
6300 ਹੈ ਗੁਰੂਆ, ਗਿਣ ਲੈ।
ਤੇ 6500 ਚ ਪੈ ਗਿਆ ਉਹਨੂੰ।
ਉਹ ਸਾਡੇ ਦਾ ਲਿਖਾਈ।
100 ਰੁਪਏ ਲਿਖਾਈ ਵੀ ਕਰਾ ਦੀ, 100 ਹੀ ਛਡਾ।
6500 ਲੈ ਲੈ, ਲਿਖਾਈ ਤੇਰੀ।
ਉਹ ਲਿਖਾਈ ਤਾਂ ਪੈ ਗਈ ਉਹਨੂੰ।
ਬਾ ਹੋ ਗਿਆ।
ਅਗੇਲਾ
ਉਹਨੂੰ ਤਾਂ ਸਮਝ ਜੀ ਪੈ ਗਿਆ।
ਚੱਲ ਫੜ ਯਾਰ।
ਆ ਇੱਕ ਮਿੰਟ ਮਾੜਾ ਇਹਦਾ ਦੱਸ ਹੁਣ।
ਚੱਕ ਗੁਰਪ੍ਰੀਤ ਬਾਈ, ਕਿਵੇਂ ਕਰਾਤਾ ਇਹ?
ਇਹ ਬਾਈ 6300 ਦਾ ਕਰਾਤਾ, ਲਿਖਾਈ ਰਾਜੂ ਦੀ ਹੈ।
ਠੀਕ ਆ ਬਾਈ, ਲਿਖਾਈ ਰਾਜੂ ਦੀ, 6300 ਦਾ ਹੋ ਗਿਆ।
ਲਿਖਾਈ ਰਾਜੂ ਦੀ।
ਠੀਕ ਆ ਬਾਈ, ਹਾਂ।
ਜਾ ਜਾ, ਦੱਸ ਦੇ ਹੁਣ ਇਹਦਾ ਕੀ ਲੈਣਾ।
ਤੇ ਬਸ ਆ ਸਿਰੇ ਚੜਾਤਾ ਹੁਣ ਸੌਦਾ, ਗੁਰਪ੍ਰੀਤ ਬਰਗਾੜੀ ਵਾਲੇ ਨੇ ਚੜਾਇਆ ਬਾਈ।
ਓਏ ਵਿਕ ਜਾਣਾ।
12 ਕਿਲੋ ਆ ਇਹ।
ਆ ਬੱਕਰੇ ਦਾ ਹੋਇਆ ਬਰਬਰੀ ਜਾਂ ਦੋਗਲਾ ਬੱਕਰਾ 6300 ਦਾ।
ਅੰਦਾਜ਼ਾ ਜਿਹਾ ਦੱਸ ਕਿਹੜੇ ਹਿਸਾਬ ਨਾਲ?
ਡੱਬੀ ਦਾ?
ਹਾਂਜੀ।
14,000 ਦਾ।
14,000 ਦਾ।
ਹਾਂਜੀ।
ਲੈ ਵੀ ਦੋਸਤੋ, ਆ ਡੱਬੀ ਬੱਕਰੀ ਦਾ ਸੌਦਾ ਹੋਇਆ।
ਹੁਣ ਇਹਨੇ ਕਹਿਣਾ ਝੱਜੂ ਆ ਪਾਓ।
ਕਿਹੜੇ ਬਾਈ ਦੀ ਸੀਗੀ ਬਾਈ? ਆਪਣੀ ਕਗਿਆਣੇ ਵਾਲੇ ਬਾਈ ਦੀ। ਕੀ ਮੁੱਲ ਕੀ ਮੁੱਲ ਕੀਤਾ ਸੀ ਬਾਈ?
ਤੇ ਤਾਂ ਆਉਂਦਾ ਨਹੀਂ ਇਹ ਕੁਛ।
18,000। ਠੀਕ ਹੈ, 18,000 ਮੁੱਲ ਕੀਤਾ ਸੀਗਾ ਤੇ ਖਾਰੇ ਵਾਲੇ ਨੇ ਲੈ ਲਈ ਬਾਈ 14,000 ਦੀ। ਲਿਖਾਈ ਦਾ ਕਿਵੇਂ ਕੀਤਾ ਸੀ ਬਾਈ?
ਲਿਖਾਈ ਆਪੋ ਆਪਣੀ ਬਾਈ।
ਲਿਖਾਈ ਆਪੋ ਆਪਣੀ। ਠੀਕ ਹੈ ਬਾਈ।
ਠੀਕ ਆ, ਮਾੜਾ ਜਿਹਾ ਇਹਨੂੰ ਹੋ ਜਾਓ ਬਾਈ ਯਾਰ ਥੋੜਾ।
ਉਹ ਬੱਕਰੀ ਬੈਠੀ ਆ।
ਜਿਹੜੀ ਉਹ ਡੱਬੀ।
ਡੱਬੀ ਬੱਕਰੀ 9500 ਰੁਪਏ ਰੇਟ।
ਲੈ ਵੀ ਆ ਡੱਬੀ ਬੱਕਰੀ ਦਾ 9500 ਦੀ, 9500 ਦੀ ਹੋਈ ਆ।
20000 ਰੁਪਏ ਮੰਗਾਈ ਬਾਈ ਨੇ।
20,000 ਮੁੱਲ ਕੀਤਾ ਸੀ।
9500 ਚ।
ਕਿਹੜੇ ਬਾਈ ਦੀ ਸੀ?
ਆ ਬਾਈ।
ਬਾਈ ਕਿੱਥੋਂ ਆਏ ਸੀਗੇ?
ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ ਆਏ। ਤੇ ਲਈ ਕਿਹੜੇ ਨੇ ਬਾਈ?
ਲਈ ਬਾਈ ਨੇ।
ਰਣਜੀਤ ਕੋਠੇ ਗੁਰੂ ਕੇ ਵਾਲੇ ਨੇ। ਠੀਕ ਆ ਬਾਈ, ਪੈਸੇ ਗਿਣਾ ਦੇ ਬਾਈ।
2000, 3000, 4000, 5000, 6000, 7000, 8000, 9000।
ਠੀਕ ਹੈ ਜੀ।
9500। ਬਾਈ ਜੀ, ਬਾਈ ਜੀ, ਲਿਖਾਈ ਦਾ ਕਿਵੇਂ ਕੀਤਾ ਇਹ ਦੱਸ ਦਿਓ।
ਖੁਸ਼ ਹੋ ਕੇ ਕਰ। ਲਿਖਾਈ ਬਾਈ ਨੇ ਕਰਾਉਣੀ ਆ।
ਬਾਈ ਨਹੀਂ ਨਹੀਂ, ਲਿਖਾਈ ਆਪੋ ਆਪਣੀ ਕਿਆ, ਖੁਸ਼ ਹੋ ਕੇ 100।
ਚੱਲ ਲਿਖਾਈ ਤੂੰ ਆਪਦੀ ਕਰ ਲੈ ਆਪੇ ਆਪਣੀ।
ਬਸ ਠੀਕ ਆ ਬਾਈ, ਲਿਖਾਈ ਆਪੋ ਆਪਣੀ ਕਰ, ਲਿਖਾਈ ਆਪੋ ਆਪਣੀ ਕਰਦੀ। ਤੁਹਾਨੂੰ ਬੱਕਰੀ ਇੱਕ ਵਾਰੀ ਵਿਖਾ ਦਿੰਨੇ ਆ ਦੋਸਤੋ, ਤੇ ਆਜੋ। ਆ ਬੱਕਰੀ ਆ, ਹਾਂ ਡੱਬੀ 9500 ਚ ਹੋਈ ਆ ਬਈ ਡੱਬੀ ਬੱਕਰੀ, ਤੇ ਲਿਖਾਈ ਆਪੋ ਆਪਣੀ ਆ। ਹਾਂ, 9500 ਤੇ ਫਿਰੋਜ਼ਪੁਰ ਵਾਲੇ ਬੰਦੇ ਤੋਂ, ਇਹ ਭਰਾ ਤੋਂ ਖਰੀਦੀ ਆ ਰਣਜੀਤ ਕੋਠੇ ਗੁਰੂ ਕੇ ਵਾਲੇ ਨੇ। ਤੋਂ ਬਾਅਦ ਚਾਰ ਨਗਾਂ ਦਾ ਸੌਦਾ ਹੋਇਆ, ਦੋ ਨਗ ਆਹਾ ਤੇ ਦੋ ਆਹਾ। ਬਾਈ ਨਾਲ ਗੱਲਬਾਤ ਕਰਦੇ। ਬਾਈ ਕਿਹੜਾ ਪਿੰਡ ਸੀ ਆਪਣਾ?
ਦੀਪ ਸਿੰਘ ਵਾਲਾ।
ਦੀਪ ਸਿੰਘ ਵਾਲਾ। ਤੇ ਕੀ ਮੁੱਲ ਕੀਤਾ ਸੀ ਬਾਈ?
ਮੁੱਲ 30,000 ਕੀਤਾ ਜੀ।
ਠੀਕ ਆ, ਤੇ ਲਏ ਕਿਹਨੇ ਆ?
ਲੈ ਬੋਗੇ ਨੇ।
ਬੋਗੇ ਨੇ। ਤੇ ਕਿੰਨੇ ਦੇ ਲੈ ਲਏ ਬਾਈ?
22,000।
ਤੇ ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ। ਲੈ ਵੀ 22,000 ਦੇ ਲੈ ਲਏ ਆ ਬੋਗੇ ਨੇ। ਤੁਹਾਨੂੰ ਫੇਰ ਵਿਖਾ ਦਿੰਦੇ ਇੱਕ ਵਾਰੀ। ਇੱਕ ਆਹ ਜਾਨਵਰ ਆ, ਇੱਕ ਆ ਤੇ ਦੋ ਆਹ।
ਤਿੰਨ ਬੱਕਰੀਆਂ ਸੀ।
ਕਿੰਨੇ ਬੱਕਰੀਆਂ ਹੀ ਆ?
ਪਿੱਛੇ ਪਾਠਾ। ਫਰੀਦਕੋਟ ਬੱਕਰਾ ਮੰਡੀ ਦੇ ਚੰਗੇ ਸੌਦੇ ਹੁੰਦੇ ਨੇ, ਚੰਗੇ ਨਾਗਾਂ ਦੇ। ਤੁਸੀਂ ਵੀ ਜਰੂਰ ਪਹੁੰਚਿਆ ਕਰੋ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਦੋਸਤੋ। ਆ ਬੱਕਰਾ, ਇਹ ਬੱਕਰਾ ਕਿਹਦਾ ਸੀਗਾ ਬਾਈ?
ਆ ਬਾਈ।
ਆ ਬਾਈ ਬੈਠੇ ਇੱਧਰ।
ਬਾਈ ਕਿੱਥੋਂ ਆਏ ਸੀਗੇ? ਠੀਕ ਆ, ਕੀ ਮੁੱਲ ਕੀਤਾ ਸੀਗਾ ਜੀ?
ਇਹਦਾ ਮੁੱਲ 3500।
4000 ਦੀ ਪਾਣਾ ਕਹਿਣ ਨੂੰ 3000 ਕਵਾ ਲਾ।
ਠੀਕ ਆ, ਤੇ ਇਹ ਬੱਕਰਾ ਹੁਣ ਲਿਆ ਕਿਹਨੇ ਆ?
ਆਪਾਂ ਲਿਆ ਬਾਈ।
ਬਾਈ ਨੇ ਲਿਆ।
ਬਾਈ ਨੇ ਬਾਈ।
2700 ਦਾ।
2700 ਰੁਪਏ ਦਾ।
ਅਮਨ ਨੇ ਲਿਆ ਬਾਈ ਨੇ 2700 ਦਾ ਬੱਕਰਾ।
ਪਰਚੀ ਆਪੋ ਆਪਣੀ।
ਪਰਚੀ ਆਪੋ।
ਲੈ ਵੀ ਦੋਸਤੋ, ਪਰਚੀ ਆਪੋ ਆਪਣੀ।
ਪਰਚੀ ਆਪੋ ਆਪਣੀ।
ਲੈ ਵੀ ਤਾਰੇ ਅੰਕਲ ਨੇ ਸੌਦਾ ਕਰਾਇਆ, ਪਰਚੀ ਆਪੋ ਆਪਣੀ ਆ।
ਪਰਚੀ ਆਪੋ ਆਪਣੀ।
ਠੀਕ ਆ ਜੀ।
ਤੁਹਾਨੂੰ ਮੈਂ ਲੈਣਾ ਕਦਾ?
ਕਿੰਨੇ ਦੇ ਕਰਾ ਦੇ ਜੀ ਅੰਕਲ ਤਾਰੇ?
6000 ਦੇ।
6000 ਦੇ। ਕਿਹੜੇ ਨਾਗਾ?
ਇਹ ਦੋ ਬੱਕਰੇ, ਇੱਕ ਲਾਲ ਤੇ ਇੱਕ ਕਾਲਾ।
ਲੈ ਵੀ।
ਉਹ ਤਾਂ ਕੱਲਾ ਹੀ 5 6।
ਓਏ ਉਹ ਤਾਂ ਕੱਲਾ 20000 ਦਾ।
ਲਾਲ ਤੇ ਇੱਕ ਆ ਕਾਲਾ। ਇਹ ਖਰੀਦੇ ਕਿਨੇ ਆ? ਲੈ ਕੇ ਘਗਿਆਣੇ ਵਾਲੇ।
ਆਉਂਦਾ ਹੀ ਤੈਨੂੰ।
ਤੇ ਲਿਖਾਈ ਦਾ ਕਿਵੇਂ ਕੀਤਾ ਬਾਈ?
ਆਪੋ ਆਪਣੀ।
ਕਿਹਦੇ ਸੀਗੇ?
ਇਹ ਸੀਗੇ ਬਾਈ ਇਹਨਾਂ ਦੇ,
ਗੱਡੀਆਂ ਵਾਲਿਆਂ ਦੇ। ਠੀਕ ਆ, ਲੈ ਵੀ।
6000 ਦੇ।
ਲੈ ਵੀ ਇਹਨਾਂ ਦੋਵਾਂ ਦੇ ਬੱਕਰੇ ਸੀਗੇ।
ਜੋ ਤੁਸੀਂ ਲੈਣੀ ਉਹਦੇ ਤਾਂ ਤੁਸੀਂ ਨੇ ਵੀ।
ਠੀਕ ਆ, ਤੇ ਘਗਿਆਣੇ ਵਾਲੇ ਭਰਾ ਨੇ ਖਰੀਦੇ ਆ ਦੋਵੇਂ ਬੱਕਰੇ। ਤਾਰੇ ਅੰਕਲ ਨੇ ਕਰਾਇਆ ਸੌਦਾ 6000 ਦੇ ਵਿੱਚ, ਲਿਖਾਈ ਆਪੋ।
ਗਲਤ ਹੈ ਗਰਲਾਲ, ਇਹ ਮੰਡੀ ਦੇ ਕਰਦੇ ਖਰਾਬ।
ਨਹੀਂ।